82 ਸੈਕਟਰ ਦੇ ਵਿੱਚ ਜੈਲੋ ਲੀਫ ਦਾ ਵੀਜ਼ਾ ਲੈਂਡ ਦਾ ਸਰਦਾਰ ਵੀਜ਼ਾ ਤੇ ਵੱਖ-ਵੱਖ ਨਾਵਾਂ ਤੇ ਇਹਨਾਂ ਨੇ ਤਕਰੀਬਨ 8 ਆਫਿਸ ਜਿਹੜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਖੋਲ੍ਹੇ ਸੀਗੇ। ਤਕਰੀਬਨ ਹੁਣ 35 ਕਰੋੜ ਰੁਪਈਆ ਤਾਂ ਉਹਨਾਂ ਲੋਕਾਂ ਦਾ ਹੈ ਜਿਹੜੇ ਸਾਡੇ ਨਾਲ ਖੜ੍ਹੇ ਨੇ, ਅੱਜ ਦੀ ਦਿਹਾੜੀ ਸਾਡੇ ਨਾਲ ਖੜ੍ਹੇ ਨੇ ਉਹ ਲੋਕ।
ਪੀੜਤ ਧਿਰਾਂ ਨੇ ਤੇ ਪੀੜਤ ਲੋਕ।
ਬਿਲਕੁਲ 1500 ਦੇ ਕਰੀਬ ਲੋਕ ਨੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਲਏ, ਕਿਉਂਕਿ ਸਾਡੀ ਜਿਹੜੀ ਟੀਮ ਸੀਗੀ ਉਹਨਾਂ ਨੇ ਇਹ ਜਦੋਂ ਇਹ ਪੈਸੇ ਲੈ ਕੇ ਭੱਜਣ ਲੱਗੇ ਤਾਂ ਇਹਨਾਂ ਦੇ ਆਫਿਸ ਅਸੀਂ ਬੰਦ ਕਰਵਾਏ। ਪੁਲਿਸ ਨੇ ਕੋਈ ਉਹਨਾਂ 'ਤੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਜਾਂ ਵੀ ਇਹਨਾਂ ਦੀ ਜ਼ਮਾਨਤ ਨਾ ਹੋਵੇ, ਕੋਈ ਉਹਨਾਂ 'ਤੇ FIR ਜਿੱਦਾਂ ਦਰਜ ਕੀਤੀਆਂ ਹੋਣ। ਤਾਂ ਹਫਤੇ ਦੇ 2 ਗੇੜੇ ਸਾਡੇ ਚੰਡੀਗੜ੍ਹ ਮੋਹਾਲੀ ਦੇ ਲੱਗਦੇ ਨੇ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਵਾਸਤੇ, ਕਦੇ ਕਿਸੇ ਨੂੰ ਮਿਲ ਲਓ, ਕਦੇ ਕਿਸੇ ਨੂੰ ਮਿਲ ਲਓ, ਪਰ ਰਿਜ਼ਲਟ ਜ਼ੀਰੋ ਅੱਜ ਤੱਕ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਹੁਤ ਸਾਰੇ ਹਾਲ ਦੇ ਵਿੱਚ ਅਜਿਹੇ ਇਮੀਗ੍ਰੇਸ਼ਨ ਨੇ ਜਿਹੜੇ ਆਮ ਕਰਕੇ ਲੋਕਾਂ ਤੋਂ ਪੈਸੇ ਤਾਂ ਲੈ ਲੈਂਦੇ ਨੇ ਪਰ ਉਹਨਾਂ ਦੇ ਵੀਜ਼ਾ ਨਹੀਂ ਲਗਵਾਉਂਦੇ। ਹਾਲ ਦੇ ਵਿੱਚ ਵੀ ਅਜਿਹਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ 600 ਕਰੋੜ ਦੀ ਵੱਡੀ ਰਕਮ ਹੈ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਨੇ ਜਿਹੜੇ ਇਮੀਗ੍ਰੇਸ਼ਨ ਟਰੈਵਲ ਏਜੰਟਾਂ ਦਾ ਸ਼ਿਕਾਰ ਹੋਏ ਨੇ। ਗੱਲਬਾਤ ਕਰ ਲੈਂਦੇ ਆ ਪੂਰਾ ਮਾਮਲਾ ਕੀ ਹੈ। ਮੇਰੇ ਨਾਲ ਬਾਈ ਸੁੱਖ ਗਿੱਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਵਾਗਤ ਹੈ। ਸਭ ਤੋਂ ਪਹਿਲਾਂ ਅਜਿਹਾ ਕਿਹੜਾ ਨਾਮੀ ਟਰੈਵਲ ਏਜੰਟ ਹੈ ਜਿਨੇ ਇੰਨੀ ਵੱਡੀ ਅਮਾਉਂਟ ਹੈ ਲੋਕਾਂ ਦੀ ਦੱਬ ਕੇ ਨਾ ਉਹਨਾਂ ਨੂੰ ਵੀਜ਼ਾ ਦਿੱਤਾ ਤੇ ਨਾ ਪੈਸੇ ਵਾਪਸ ਦਿੱਤੇ ਨੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਵੀਰ ਜੀ। ਰੀਤ ਕੌੜਾ ਤੇ ਕੁਲਵੀਰ ਕੌੜਾ ਇਹ ਇੱਕ ਜੋੜਾ ਆ ਜਿਨ੍ਹਾਂ ਦੇ ਨਾਲ ਇਹਨਾਂ ਦਾ ਭਤੀਜਾ ਇੱਕ ਨਿਸ਼ਾਨ ਕੌੜਾ ਆ, ਜਿਨ੍ਹਾਂ ਨੇ 82 ਸੈਕਟਰ ਦੇ ਵਿੱਚ ਜੈਲੋ ਲੀਫ ਦਾ ਵੀਜ਼ਾ ਲੈਂਡ ਦਾ ਸਰਦਾਰ ਵੀਜ਼ਾ ਤੇ ਵੱਖ-ਵੱਖ ਨਾਵਾਂ ਤੇ ਇਹਨਾਂ ਨੇ ਤਕਰੀਬਨ 8 ਆਫਿਸ ਜਿਹੜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਖੋਲ੍ਹੇ ਸੀਗੇ। 1500 ਦੇ ਕਰੀਬ ਲੋਕ ਨੇ ਜਿਨ੍ਹਾਂ ਤੋਂ ਇਹਨਾਂ ਨੇ 10-10 ਲੱਖ, 12-12 ਲੱਖ, 8-8 ਲੱਖ ਰੁਪਏ ਲਏ ਸੀਗੇ। ਤਕਰੀਬਨ 350 ਲੜਕੀਆਂ ਤੇ ਲੜਕੇ ਤੇ ਬਜ਼ੁਰਗ ਕਈ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਣਾ ਘਰ ਗਹਿਣੇ ਰੱਖਿਆ, ਜ਼ਮੀਨ ਗਹਿਣੇ ਰੱਖੀ, ਕਿਸੇ ਨੇ ਘਰ ਵੇਚਿਆ, ਕਿਸੇ ਨੇ ਜ਼ਮੀਨ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ। ਇਹਨਾਂ ਨੇ ਉਹਨਾਂ ਨੂੰ ਕੈਨੇਡਾ ਦਾ ਵਰਕ ਪਰਮਿਟ ਅਤੇ PR ਦਿਵਾਉਣ ਵਾਸਤੇ ਘੱਟ ਖਰਚੇ ਦੇ ਵਿੱਚ ਜਿਹੜੀ ਐਡ ਦਿੱਤੀ ਸੀ ਇਹਨਾਂ ਨੇ, ਉਹਨੂੰ ਦੇਖ ਕੇ ਲੋਕਾਂ ਨੇ ਕਾਲ ਕੀਤੀ ਤਾਂ ਇਹਨਾਂ ਨੇ ਆਪਣੇ ਆਫਿਸ ਬੁਲਾ ਬੁਲਾ ਕੇ ਕਿਸੇ ਤੋਂ ਖਾਤੇ 'ਚ ਪੈਸੇ ਲਏ, ਕਿਸੇ ਤੋਂ ਕੈਸ਼ ਲਿਆ। ਤਕਰੀਬਨ ਹੁਣ 35 ਕਰੋੜ ਰੁਪਈਆ ਤਾਂ ਉਹਨਾਂ ਲੋਕਾਂ ਦਾ ਹੈ ਜਿਹੜੇ ਸਾਡੇ ਨਾਲ ਖੜ੍ਹੇ ਨੇ, ਅੱਜ ਦੀ ਦਿਹਾੜੀ ਸਾਡੇ ਨਾਲ ਖੜ੍ਹੇ ਨੇ ਉਹ ਲੋਕ।
ਟੋਟਲ ਅਮਾਉਂਟ ਕਿੰਨੀ ਕੁ ਬਣਦੀ ਹੈ?
ਟੋਟਲ 600 ਕਰੋੜ ਦੇ ਲਾਗੇ ਅਮਾਉਂਟ ਬਣਦੀ ਹੈ ਜੇ ਆਪਾਂ ਟੋਟਲ 1500 ਬੰਦੇ ਦਾ ਲਾਈਏ ਤਾਂ। ਪਰ ਜਿਹੜੇ ਲੋਕਾਂ ਨੇ ਸਾਡੇ ਨਾਲ ਰਾਬਤਾ ਕੀਤਾ, ਕਈਆਂ ਨੇ ਸਾਡੇ ਨਾਲ ਰਾਬਤਾ ਨਹੀਂ ਕੀਤਾ, ਉਹਨਾਂ ਨੇ ਆਪਦੀ ਬਾਹਰ ਦੀ ਬਾਹਰ FIR ਕਰਵਾਈਆਂ ਨੇ।
63 FIR ਇਹੋ ਜਿਹੀਆਂ ਨੇ ਜਿਹੜੀਆਂ ਅਸੀਂ ਕਰਵਾਈਆਂ ਨੇ, ਜਿਹੜੇ ਪੀੜਤ ਸੀਗੇ ਸਾਡੇ ਨਾਲ ਜੁੜੇ ਹੋਏ ਸੀ, ਅਸੀਂ ਆਪ ਨਾਲ ਜਾ ਕੇ ਉਹਨਾਂ ਦੀਆਂ 63 FIR ਜਿਹੜਾ ਐਰੋ ਸਿਟੀ ਥਾਣਾ ਜਾਂ ਮਟੌਰ ਥਾਣਾ ਜਾਂ 17 ਸੈਕਟਰ ਥਾਣਾ ਜਾਂ ਵੱਖ-ਵੱਖ ਥਾਣਿਆਂ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਉੱਪਰ FIR ਕਰਵਾਈਆਂ।
ਕਹਿਣ ਤੋਂ ਭਾਵ ਕਿ ਜਿਹੜੇ ਲੋਕਾਂ ਨੇ ਆਪਣੀਆਂ ਨਿੱਜੀ ਤੌਰ ਤੇ ਜਾਂ ਤੁਹਾਡੀ ਜਥੇਬੰਦੀ ਨੇ ਨਾਲ ਰਲ ਕੇ FIR ਦਰਜ ਕਰਵਾਏ ਨੇ, ਉਹਨਾਂ ਦੇ ਕੁੱਲ ਮਿਲਾ ਕੇ 600 ਕਰੋੜ ਰੁਪਇਆ ਬਣਦਾ। ਪੀੜਤ ਧਿਰਾਂ ਨੇ ਤੇ ਪੀੜਤ ਲੋਕ।
ਬਿਲਕੁਲ 1500 ਦੇ ਕਰੀਬ ਲੋਕ ਨੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਲਏ, ਕਿਉਂਕਿ ਸਾਡੀ ਜਿਹੜੀ ਟੀਮ ਸੀਗੀ ਉਹਨਾਂ ਨੇ ਇਹ ਜਦੋਂ ਇਹ ਪੈਸੇ ਲੈ ਕੇ ਭੱਜਣ ਲੱਗੇ ਤਾਂ ਇਹਨਾਂ ਦੇ ਆਫਿਸ ਅਸੀਂ ਬੰਦ ਕਰਵਾਏ, ਤਾਂ ਸਾਡੀ ਟੀਮ ਇਹਦੇ ਘਰੇ ਵੀ ਗਈ। ਇਹਦੇ ਘਰੋਂ ਸਾਨੂੰ ਇੱਕ ਕੁਝ ਇੱਦਾਂ ਦੀਆਂ ਡਾਇਰੀਆਂ ਮਿਲੀਆਂ ਜਿਨ੍ਹਾਂ ਦੇ ਉੱਪਰ ਬਹੁਤ ਸਾਰੇ ਲੋਕਾਂ ਦੇ ਪੈਸੇ ਲਿਖੇ ਹੋਏ ਸੀ ਕਿ ਇੰਨੇ ਪੈਸੇ ਫਲਾਣੇ ਤੋਂ ਲਏ, ਇੰਨੇ ਫਲਾਣੇ ਤੋਂ ਲਏ। ਇਹ ਪਰਿਵਾਰ ਨੇ ਵੱਖ-ਵੱਖ ਥਾਵਾਂ 'ਤੇ ਬੈਠ ਕੇ, ਕਿਤੇ ਇਹਦੀ ਮਿਸਿਜ ਬੈਠਦੀ ਸੀ, ਕਿਤੇ ਆਪ ਬੈਠਦਾ ਸੀ, ਕਿਤੇ ਇਹਦਾ ਭਤੀਜਾ ਬੈਠਦਾ ਸੀ। ਤਕਰੀਬਨ 100 ਤੋਂ ਉੱਪਰ ਇਹਨਾਂ ਨੇ ਜਿਹੜੇ ਆਪਣੇ EMPLOYER ਰੱਖੇ ਹੋਏ ਸੀਗੇ ਵੱਖ-ਵੱਖ ਦਫ਼ਤਰਾਂ ਦੇ ਵਿੱਚ, ਜਿਹੜੇ ਕਿ ਫੋਨ ਰਾਹੀਂ ਲੋਕਾਂ ਨੂੰ ਬੁਲਾ ਕੇ ਕਈ ਖਾਤਿਆਂ 'ਚ ਪੈਸੇ ਪਵਾਏ, ਕਈਆਂ ਤੋਂ ਕੈਸ਼ ਲਏ ਇਹਨਾਂ ਨੇ। ਲੈ ਲੈ ਕੇ ਜਦੋਂ ਲੋਕਾਂ ਨੂੰ ਜਾਅਲੀ LMIs ਇਹਨਾਂ ਨੇ ਦਿੱਤੀਆਂ, ਜਾਅਲੀ ਪੇਪਰ ਦਿੱਤੇ, ਤਾਂ ਜਦੋਂ ਜਿਵੇਂ ਜਿਵੇਂ ਲੋਕ ਚੈੱਕ ਕਰਵਾਉਂਦੇ ਗਏ ਉਹਨਾਂ ਨੂੰ ਪਤਾ ਲੱਗਦਾ ਗਿਆ, ਤਾਂ ਉਹ ਲੋਕ ਵਿਚਾਰੇ ਇਹਨਾਂ ਦੇ ਆਫਿਸਾਂ ਦੇ ਅੱਗੇ ਆ ਕੇ ਰੋਣ ਲੱਗੇ। ਜਦੋਂ ਇਹਨਾਂ ਦੀ ਕੋਈ ਪੇਸ਼ ਨਹੀਂ ਗਈ, ਫਿਰ ਜਦੋਂ ਸਾਡੀਆਂ ਜਥੇਬੰਦੀਆਂ ਵੀ ਨਾਲ ਆ ਕੇ ਲੋਕਾਂ ਦੇ ਬੈਠ ਗਈਆਂ, ਤਾਂ ਫਿਰ ਇਹਨਾਂ ਨੂੰ ਇਹ ਹੋਇਆ ਕਿ ਸਾਨੂੰ ਹੁਣ ਭੱਜਣਾ ਪਊ ਬੰਦ ਕਰਕੇ ਆਫਿਸ। 8 ਦੇ 8 ਹੀ ਆਫਿਸ ਇਹਨਾਂ ਨੇ ਬੰਦ ਕਰਕੇ ਹੁਣ ਫਰਾਰ ਨੇ। ਘਰ ਵੀ ਇਹਦਾ ਖਾਲੀ ਆ, ਘਰੇ ਵੀ ਹੈ ਨਹੀਂ। 91 ਸੈਕਟਰ ਦੇ ਵਿੱਚ 382 ਨੰਬਰ, 80 ਨੰਬਰ ਕੋਠੀ ਹੈ ਇਹਦੀ।
ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਕਾਰਵਾਈ ਆਰੰਭੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸੇ ਏਜੰਟਾਂ ਦੇ ਨਾਲ, ਇਸੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਿਹੜੇ ਕੁਝ ਲੋਕ ਨੇ ਉਹਨਾਂ ਨੂੰ ਕਾਬੂ ਦੇ ਵਿੱਚ ਵੀ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾਂਦਾ ਹੈ। ਜਿਹੜੇ ਲੋਕਾਂ ਦੇ ਮਾਮਲੇ ਦਰਜ ਹੋਏ ਨੇ, ਜਿਹੜੇ ਲੋਕ ਇਹਨਾਂ ਦੇ ਨਾਲ ਖੈਰਖਵਾਹ ਰਹੇ ਨੇ, ਕਿ ਉਹਨਾਂ ਦੇ ਵਿਰੁੱਧ ਜਿਹੜੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ, ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਕੁਝ ਖੁਲਾਸੇ ਕੀਤੇ ਆ ਰੀਤ ਕੌੜਾ ਤੇ ਕੁਲਬੀਰ ਕੌੜਾ ਦੇ ਵਿਰੋਧ ਦੇ ਵਿੱਚ?
ਨਹੀਂ ਜੀ, ਬਿਲਕੁਲ ਨਹੀਂ। ਜਿਹੜੇ ਬੰਦਿਆਂ ਦੀ ਅਰੈਸਟ ਪਈ ਉਹ ਤਕਰੀਬਨ 4-5 ਹੀ ਲੜਕੀਆਂ ਤੇ ਲੜਕੇ ਸੀਗੇ, ਉਹ ਵੀ ਕਿਸੇ ਨੇ ਜ਼ਮਾਨਤ ਕਰਵਾ ਲਈ। ਪੁਲਿਸ ਨੇ ਕੋਈ ਉਹਨਾਂ 'ਤੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਜਾਂ ਵੀ ਇਹਨਾਂ ਦੀ ਜ਼ਮਾਨਤ ਨਾ ਹੋਵੇ, ਕੋਈ ਉਹਨਾਂ 'ਤੇ FIR ਜਿੱਦਾਂ ਦਰਜ ਕੀਤੀਆਂ ਹੋਣ, ਧਾਰਾ ਇੱਦਾਂ ਦੀਆਂ ਲਾਈਆਂ ਹੋਣ ਕਿ ਉਹਨਾਂ ਦੀ ਜ਼ਮਾਨਤ ਨਾ ਹੋਵੇ, ਜਾਂ ਇੰਟੈਰੋਗੇਟ ਉਹਨਾਂ ਨੂੰ ਕੀਤਾ ਹੋਵੇ ਕਿ ਰੀਤ ਕੌੜਾ ਦੇ ਜਾਂ ਕੁਲਬੀਰ ਕੌੜੇ ਤੱਕ ਪਹੁੰਚਿਆ ਜਾਵੇ। ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਤਕਰੀਬਨ 6 ਮਹੀਨਿਆਂ ਤੋਂ ਤਾਂ ਮੈਂ ਇਹਨਾਂ ਦੇ ਨਾਲ ਹੁਣ ਲੱਗਿਆ ਹੋਣਾ ਲਗਾਤਾਰ। ਹਫਤੇ ਦੇ 2 ਗੇੜੇ ਸਾਡੇ ਚੰਡੀਗੜ੍ਹ ਮੋਹਾਲੀ ਦੇ ਲੱਗਦੇ ਨੇ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਵਾਸਤੇ, ਕਦੇ ਕਿਸੇ ਨੂੰ ਮਿਲ ਲਓ, ਕਦੇ ਕਿਸੇ ਨੂੰ ਮਿਲ ਲਓ, ਪਰ ਰਿਜ਼ਲਟ ਜ਼ੀਰੋ ਅੱਜ ਤੱਕ। ਨਾ ਪੁਲਿਸ ਨੇ ਉਹਨਾਂ 'ਤੇ ਕਾਰਵਾਈ ਕੀਤੀ ਕਿਉਂਕਿ ਉਹਨਾਂ ਦੇ ਨੰਬਰ ਚੱਲ ਰਹੇ ਨੇ। ਉਹ ਸਾਨੂੰ WhatsApp ਜਿਹੜੇ ਮੈਸੇਜ ਭੇਜ ਭੇਜ ਕੇ ਧਮਕੀਆਂ ਵੀ ਦੇ ਰਿਹਾ।
ਕੀ ਕਹਿੰਦੇ ਨੇ?
ਉਹ ਇਹੀ ਕਹਿ ਰਿਹਾ ਕਿ ਜਿਹੜੇ ਬੰਦੇ ਮੇਰੇ ਘਰੇ ਗਏ ਆ, ਮੈਂ ਉਹਨਾਂ ਦੇ ਪੈਸੇ ਨਹੀਂ ਦੇਣੇ, ਜਾਂ ਮੇਰੇ ਘਰੇ ਕਿਉਂ ਗਏ ਉਹ, ਜਾਂ ਮੇਰੇ ਦਫ਼ਤਰ ਕਿਉਂ ਬੰਦ ਕਰਾਏ, ਜਾਂ ਮੇਰੇ EMPLOYER ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ। ਉਹ ਧਮਕੀਆਂ ਦੇ ਰਿਹਾ, ਉਹ ਸ਼ਰੇਆਮ ਕਹਿ ਰਿਹਾ ਕਿ ਮੈਂ ਕਿਸੇ ਦਾ ਕੋਈ ਪੈਸਾ ਨਹੀਂ ਦੇਣਾ। ਪਤਾ ਨਹੀਂ ਉਹਦੀ ਕਿੰਨੀ ਕੁ ਵੱਡੀ ਪਾਵਰ ਆ ਜਾਂ ਕਿਹਦੇ ਨਾਲ ਉਹ ਮਿਲਿਆ ਹੋਇਆ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਪਰ ਉਹ ਬੰਦੇ ਨੂੰ ਕੋਈ ਡਰ ਨਹੀਂ। ਅੱਜ ਵੀ ਉਹਦਾ WhatsApp ਚੱਲਦਾ, ਉਹਦੀ ਮੈਸੇਜ ਦਾ WhatsApp ਚੱਲਦਾ। ਉਹ ਅੱਜ ਵੀ ਉਹ Instagram ਤੇ Snapchat ਦੇ ਉੱਪਰ ਸਟੋਰੀਆਂ ਪਾਉਂਦੇ ਨੇ ਕਿ ਅਸੀਂ ਚੰਡੀਗੜ੍ਹ ਦੇ ਫਲਾਣੇ ਸੈਕਟਰ ਦੇ ਵਿੱਚ ਖੜ੍ਹੇ ਹਾਂ ਜਾਂ ਉੱਥੇ ਖੜ੍ਹੇ ਹਾਂ। ਹੁਣ ਤੱਕ ਅਸੀਂ ਜੋ ਕੁਝ ਦੇਖਿਆ ਸਾਰਾ ਕੁਝ, ਕਿ ਉਹਨੂੰ ਇੱਕ ਪੈਸੇ ਦਾ ਵੀ ਡਰ ਨਹੀਂ ਪੁਲਿਸ ਦਾ। ਪੁਲਿਸ ਕੋਲ ਅਸੀਂ ਜਾਂਦੇ ਹਾਂ, ਸਾਨੂੰ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਕਿ ਹਫ਼ਤੇ ਦੇ ਵਿੱਚ ਵਿੱਚ ਅਸੀਂ ਬਹੁਤ ਲਾਗੇ ਪਹੁੰਚ ਗਏ, ਅਸੀਂ ਵੱਡੇ ਖੁਲਾਸੇ ਕਰਾਂਗੇ। ਪਰ 6 ਮਹੀਨੇ ਮੈਨੂੰ ਹੋ ਗਏ ਲਗਾਤਾਰ ਦੇਖਦੇ ਨੂੰ, ਕੋਈ ਖੁਲਾਸਾ ਨਹੀਂ ਹੋਇਆ। 1.5 ਸਾਲ ਟੋਟਲ ਲੋਕਾਂ ਨੂੰ ਹੋ ਗਏ ਆ ਇਹ ਦੇਖਦਿਆਂ ਨੂੰ ਕਿ ਅੱਜ ਖੁਲਾਸਾ ਹੁੰਦਾ, ਕੋਈ ਵੱਡਾ ਖੁਲਾਸਾ ਹੋਊ ਜਾਂ ਫੜੇ ਜਾਣਗੇ।
ਪ੍ਰਸ਼ਾਸਨ ਨੇ ਕੋਈ ਦਿਲਾਸਾ ਦਿੱਤਾ? ਲੰਬੀਆਂ ਚੌੜੀਆਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ, ਅਜੇ ਤੱਕ ਕੋਈ ਨਾ ਕੋਈ ਗੱਲ ਸਿਰੇ ਲੱਗਦੀ ਨਜ਼ਰ ਆਉਂਦੀ ਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਕੋਈ ਆਸ ਨਹੀਂ ਹੈ ਜੀ, ਕਿਉਂਕਿ ਸਿੱਟ ਵੀ ਬਣੀ ਹੋਈ ਆ। ਅਟਵਾਲ ਸਾਹਿਬ ਐਸਪੀ ਨੇ ਮੋਹਾਲੀ ਦੇ, ਸਿਟੀ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਸਿੱਟ ਬਣੀ ਹੋਈ, ਉਹਦੇ ਵਿੱਚ ਐਸਪੀਡੀ ਨੇ, ਡੀਐਸਪੀ ਨੇ, ਪਰ ਅੱਜ ਤੱਕ ਉਸ ਗਰੁੱਪ ਨੂੰ ਮੈਂ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਦਿੰਦਾ, ਰਿਜ਼ਲਟ ਉਹਦਾ ਜ਼ੀਰੋ। ਇੱਕ ਵੀ ਮੈਸੇਜ ਨਹੀਂ ਕਦੇ ਆਇਆ ਕਿ ਅੱਜ ਫਲਾਣੇ ਬੰਦੇ ਨੂੰ ਫੜ ਲਿਆ ਜਾਂ ਅੱਜ ਰੀਤ ਕੌੜਾ ਜਾਂ ਕੁਲਬੀਰ ਕੌੜੇ ਨਾਲ ਗੱਲ ਹੋ ਗਈ ਜਾਂ ਨਿਸ਼ਾਨ ਨਾਲ ਗੱਲ ਹੋ ਗਈ। ਸਾਨੂੰ ਇਹ ਆਸ ਲੱਗਦੀ ਹੈ ਕਿਉਂਕਿ ਅਸੀਂ ਜਦੋਂ ਵੀ ਹਫ਼ਤੇ ਦੇ ਵਿੱਚ 2 ਗੇੜੇ ਚੰਡੀਗੜ੍ਹ ਲਾਉਂਦੇ ਹਾਂ, ਐਸਐਸਪੀ ਸਾਹਿਬ ਨੂੰ ਮਿਲਦੇ ਹਾਂ ਜਾਂ ਐਸਪੀ ਸਾਹਿਬ ਨੂੰ ਮਿਲਦੇ ਹਾਂ, ਤਾਂ ਸਾਨੂੰ ਇਹ ਕਿਹਾ ਜਾਂਦਾ ਕਿ ਹਫ਼ਤੇ ਦੇ ਵਿੱਚ ਵਿੱਚ ਨਵੀਂ ਅਪਡੇਟ ਦੇਵਾਂਗੇ। ਪਰ 6 ਮਹੀਨਿਆਂ ਤੋਂ ਮੈਂ ਦੇਖ ਰਿਹਾ ਕੋਈ ਅਪਡੇਟ ਨਹੀਂ ਆਈ। 1.5 ਸਾਲ ਤੋਂ ਟੋਟਲ ਲੋਕ ਦੇਖ ਰਹੇ ਨੇ, ਅੱਜ ਤੱਕ ਕੋਈ ਉਹਨਾਂ ਦੀ ਗ੍ਰਿਫਤਾਰੀ ਨਹੀਂ, ਕੋਈ ਉਹਨਾਂ ਨੂੰ ਕਿਸੇ ਪੁਲਿਸ ਨੇ ਬੁਲਾ ਕੇ ਉਹਨਾਂ ਨੂੰ ਇਹ ਨਹੀਂ ਕਿਹਾ, ਫਿੱਟੇ ਮੂੰਹ ਨਹੀਂ ਕਿਹਾ ਕਿ ਤੁਸੀਂ ਇੰਨੇ ਲੋਕਾਂ ਦੇ ਪੈਸੇ ਲੈ ਕੇ। ਸਗੋਂ ਜੇ ਅਸੀਂ ਗੱਲ ਕਰਦੇ ਹਾਂ ਕਿ ਉਹਦੀ ਪ੍ਰਾਪਰਟੀ ਦੱਬਾਂਗੇ, ਅਸੀਂ ਬੈਠਾਂਗੇ, ਜਦੋਂ ਸਾਡੇ ਪੈਸੇ ਮੋੜ ਦੂ ਉਦੋਂ ਛੱਡ ਦਾਂਗੇ, ਤੇ ਉਲਟਾ ਸਾਨੂੰ ਧਮਕੀਆਂ ਆਉਂਦੀਆਂ ਨੇ। ਪੁਲਿਸ ਵੀ ਸਾਨੂੰ ਕਹਿੰਦੀ ਯਾਰ ਤੁਸੀਂ ਕਾਨੂੰਨ ਹੱਥ 'ਚ ਲੈ ਰਹੇ ਹੋ।
ਪ੍ਰਸ਼ਾਸਨ ਦੇ ਤੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ, ਪਰ ਅਜੇ ਤੱਕ ਪ੍ਰਸ਼ਾਸਨ ਦੇ ਕੋਲੋਂ ਬੇਵਸੀ ਹੀ ਕਿਉਂ ਮਿਲਦੀ ਹੈ ਤੁਹਾਨੂੰ?
ਸਾਨੂੰ ਇਹ ਨਹੀਂ ਸਮਝ ਆਈ। ਸਾਨੂੰ ਤਾਂ ਉਲਟਾ ਇਹੀ ਕਿਹਾ ਜਾਂਦਾ ਕਿ ਤੁਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ, ਪਰ ਉਹ ਜਿਹੜਾ ਬੰਦਾ 600 ਕਰੋੜ ਲੈ ਕੇ ਭੱਜਿਆ, ਸਾਰਾ ਕਾਨੂੰਨ ਹੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਖਰੀਦ ਕੇ ਲੈ ਗਿਆ ਉਹ, ਕਿਉਂਕਿ ਅੱਜ ਤੱਕ ਉਹਦੇ ਤੇ ਕੋਈ ਵੀ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਤੇ ਰੇਡ ਮਾਰੀ ਹੋਵੇ। ਸਾਨੂੰ ਤਾਂ ਕਿਤੇ ਨਾਲ ਲਿਜਾ ਕੇ ਮਾਰੀ ਨਹੀਂ ਇਹਨਾਂ ਨੇ ਰੇਡ, ਜਿੱਥੇ ਇਹਨਾਂ ਨੂੰ ਉਹਨਾਂ ਦੇ EMPLOYER ਦੱਸੀ ਦੇ ਕਿ ਉਹ ਫਲਾਣੇ ਪਿੰਡ ਰਹਿੰਦੀ ਆ ਕੁੜੀ, ਫਲਾਣੇ ਪਿੰਡ ਮੁੰਡਾ ਰਹਿੰਦਾ। ਸਾਨੂੰ ਨਹੀਂ ਅੱਜ ਤੱਕ ਪੁਲਿਸ ਨਾਲ ਲੈ ਕੇ ਗਈ ਵੀ ਇਹਦੀ ਅਰੈਸਟ ਪਾਉਣੇ ਆ। ਪਤਾ ਨਹੀਂ ਇਹ ਜਾਂਦੇ ਨਹੀਂ ਜਾਂ ਜਾਂਦੇ ਆ, ਕੀ ਹੁੰਦਾ। ਪਰ ਸਾਨੂੰ ਹੁਣ ਇੱਦਾਂ ਲੱਗ ਰਿਹਾ ਕਿ ਜਿੰਨੀ ਦੇਰ ਅਸੀਂ ਸੀਐਮ ਹਾਊਸ ਦਾ ਘਿਰਾਓ ਨਹੀਂ ਕਰਾਂਗੇ, ਸਾਡੀ ਕੋਈ ਸੁਣਵਾਈ ਨਹੀਂ ਹੋਣੀ, ਕਿਉਂਕਿ ਅੱਜ ਤੱਕ ਸੁਣਵਾਈ ਹੋਈ ਨਹੀਂ ਸਾਡੀ ਬਿਲਕੁਲ।
ਲੰਬੇ ਸਮੇਂ ਤੋਂ ਚੰਡੀਗੜ੍ਹ ਘੇਰਨ ਦੀਆਂ ਗੱਲਾਂ ਕਰਦੇ ਹੋ, ਸੀਐਮ ਹਾਊਸ ਘੇਰਨ ਦੀਆਂ ਗੱਲਾਂ ਕਰਦੇ ਹੋ, ਕੀ ਲੱਗਦਾ ਕਿ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋ ਜਾਂਦੀ ਹੈ, ਫਿਰ ਪ੍ਰੈਸ ਵਾਰਤਾਲਾਪ ਕਰਦੇ ਹੋ, ਸੀਐਮ ਦੇ ਘਿਰਾਓ ਦੀਆਂ ਗੱਲਾਂ ਕਰਦੇ ਹੋ, ਤੇ ਗੱਲ ਸਿਰੇ ਚੜ੍ਹਦੀ ਕਿਉਂ ਨਹੀਂ ਨਜ਼ਰ ਆਉਂਦੀ? ਪ੍ਰਸ਼ਾਸਨ ਕਲਾਵੇ ਦੇ ਵਿੱਚ ਲੈ ਲੈਂਦਾ ਤੁਹਾਨੂੰ?
ਬਿਲਕੁਲ ਰਜਿੰਦਰ ਜੀ, ਜਦੋਂ ਅਸੀਂ ਸੀਐਮ ਹਾਊਸ ਦਾ ਦਿੰਨੇ ਆ, ਅੱਜ ਵੀ ਤੁਸੀਂ ਦੇਖਿਆ ਹੁਣ ਪ੍ਰਸ਼ਾਸਨ ਆ ਕੇ ਬੈਠਾ ਹੋਇਆ, ਸਾਡੀ ਵੇਟ ਕਰ ਰਿਹਾ, ਜਿਹੜੇ ਸਪੈਸ਼ਲ ਬ੍ਰਾਂਚ ਵਾਲੇ ਆ।
ਉਨੀ ਦੇਰ ਸਾਨੂੰ ਕੋਈ ਪੁੱਛਦਾ ਹੀ ਨਹੀਂ ਜਿੰਨੀ ਦੇਰ ਅਸੀਂ ਕੋਈ ਪ੍ਰੋਗਰਾਮ ਨਹੀਂ ਦਿੰਦੇ। ਅੱਗੇ ਤਿੰਨ ਵਾਰ ਅਸੀਂ ਸੀਐਮ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਦਿੱਤਾ, ਤਿੰਨੇ ਵਾਰ ਸਾਨੂੰ ਵਿਸ਼ਵਾਸ 'ਚ ਲੈ ਲਿਆ ਗਿਆ, ਬੁਲਾ ਕੇ ਆਫਿਸ ਸਾਨੂੰ ਕਦੇ ਐਸਐਸਪੀ ਸਾਹਿਬ, ਕਦੇ ਐਸਪੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਬਸ ਹਫਤੇ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦੇਣਾ, ਆਪਾਂ ਟੇਬਲ ਤੇ ਬੈਠ ਕੇ ਉਹਦੇ ਨਾਲ ਗੱਲ ਕਰ ਲੈਣੀ, ਉਹਨੇ ਤੁਹਾਡੇ ਖਾਤਿਆਂ 'ਚ ਪੈਸੇ ਪਾ ਦੇਣੇ, ਗੱਲ ਖਤਮ। ਪਰ ਉਹ ਗੱਲ ਅੱਜ ਤੱਕ ਆਈ ਨਹੀਂ ਸਾਡੇ ਸਾਹਮਣੇ ਕਿ ਕਿਹੜੇ ਟੇਬਲ ਤੇ ਬੈਠਣਾ ਹੈ, ਕਿੱਥੇ ਗੱਲ ਹੋਣੀ ਜਾਂ ਕਿਹੜੇ ਖਾਤੇ 'ਚ ਪੈਸੇ ਆਉਣੇ ਨੇ, ਅੱਜ ਤੱਕ ਨਹੀਂ ਹੋਇਆ। ਪਰ ਇਸ ਵਾਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਨਾ ਤਾਂ ਅਸੀਂ ਇਹ ਪ੍ਰੋਗਰਾਮ ਕੈਂਸਲ ਕਰਨਾ, ਚਾਹੇ ਸਾਨੂੰ ਕੋਈ ਵੀ ਕਹੀ ਜਾਵੇ, ਕਿਉਂਕਿ ਜੇ ਇਹਨਾਂ ਨੇ ਪ੍ਰੋਗਰਾਮ ਸਾਨੂੰ ਕਿਹਾ ਕੈਂਸਲ ਕਰ ਲਈ, ਜਿੰਨਾ ਦੇਰ ਖਾਤਿਆਂ 'ਚ ਪੈਸੇ ਨਾ ਆਏ ਅਸੀਂ ਇਹ ਪ੍ਰੋਗਰਾਮ ਰੱਦ ਨਹੀਂ ਕਰਾਂਗੇ। ਸਾਡਾ ਇਹ ਪ੍ਰੋਗਰਾਮ ਵੀ ਹੋ ਕੇ ਰਹੂ। ਉਸ ਤੋਂ ਬਾਅਦ ਅਸੀਂ ਉਸੇ ਦਿਨ 27 ਤਰੀਕ ਨੂੰ ਸ਼ਾਮ ਨੂੰ ਅਸੀਂ ਅਗਲੀ ਰਣਨੀਤੀ ਦੱਸਾਂਗੇ, ਕਿਉਂਕਿ ਅਸੀਂ ਦੱਸ ਨਹੀਂ ਸਕਦੇ ਕਿ ਉਸ ਤੋਂ ਬਾਅਦ ਕੀ ਕਰਨਾ। ਮੌਕੇ ਤੇ ਅਸੀਂ ਆਪਦਾ ਉਸੇ ਟਾਈਮ ਤੁਹਾਨੂੰ ਦੱਸਾਂਗੇ, ਮੀਡੀਆ ਨੂੰ, ਮੀਡੀਆ ਰਾਹੀਂ ਅਸੀਂ ਪੁਲਿਸ ਨੂੰ ਵੀ ਦੱਸਾਂਗੇ ਤੇ ਕੌੜੇ ਨੂੰ ਵੀ ਦੱਸਾਂਗੇ ਕਿ ਉਸ ਤੋਂ ਅਗਲਾ ਸਾਡਾ ਪ੍ਰੋਗਰਾਮ ਕੀ ਹੋਊਗਾ।
ਜਿਹੜਾ 27 ਸਤੰਬਰ ਦਾ ਤੁਸੀਂ ਪ੍ਰੋਗਰਾਮ ਦਾ ਐਲਾਨ ਦਿੱਤਾ ਹੈ, ਕਿ ਇਸ ਪ੍ਰੋਗਰਾਮ ਦੇ ਵਿੱਚ ਕਿਹੜੀਆਂ ਧਿਰਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਸਮਰਥਨ ਦੇ ਸਕਦੀਆਂ?
ਪੰਜਾਬ ਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਤਕਰੀਬਨ ਸਾਰਿਆਂ ਨਾਲ ਮੇਰੀ ਗੱਲ ਅੱਗੇ ਵੀ ਹੁੰਦੀ ਰਹਿੰਦੀ ਆ, ਕਿਉਂਕਿ ਕਿਸਾਨਾਂ ਦੇ ਬੱਚੇ ਜ਼ਿਆਦੇ ਫਸੇ ਹੋਏ ਨੇ ਇਹਨਾਂ ਇਮੀਗ੍ਰੇਸ਼ਨਾਂ ਦੇ ਚੱਕਰਾਂ ਦੇ ਵਿੱਚ। ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਦੋ ਚਾਰ ਜਥੇਬੰਦੀਆਂ ਨੂੰ ਛੱਡ ਕੇ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ ਕਿਹਾ ਕਿ ਇਹ ਜਿਹੜੀ ਇਮੀਗ੍ਰੇਸ਼ਨ ਦੇ ਖਿਲਾਫ ਲੜਾਈ ਹੈ, ਇਹ ਅਸੀਂ ਰਲ ਕੇ ਲੜਾਂਗੇ ਤੁਹਾਡੇ ਨਾਲ, ਜਦੋਂ ਵੀ ਤੁਸੀਂ ਕਾਲ ਦਿਓਗੇ ਅਸੀਂ ਹਾਜ਼ਰ ਹਾਂ। 27 ਤਰੀਕ ਦੀ ਅਸੀਂ ਕਾਲ ਦਿੱਤੀ ਆ ਤੇ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਜਥੇਬੰਦੀਆਂ ਸਾਡਾ ਸਾਥ ਦਿਓ, ਕਿਉਂਕਿ ਉਹਨਾਂ ਦੇ ਲੋਕਾਂ ਦੇ ਵੀ ਬੱਚਿਆਂ ਦੇ ਕਿਤੇ ਨਾ ਕਿਤੇ ਪੈਸੇ ਫਸੇ ਹੋਏ ਨੇ। ਬੇਸ਼ੱਕ ਕੁਲਵੀਰ ਕੌੜੇ ਕੋਲ ਨਹੀਂ ਫਸੇ, ਉਹ ਹੋਰ ਇਮੀਗ੍ਰੇਸ਼ਨਾਂ ਕੋਲ ਫਸੇ ਨੇ। ਅਸੀਂ ਸਾਡੀ ਜਥੇਬੰਦੀ ਨੇ ਤਕਰੀਬਨ 2.5-3 ਸਾਲ ਹੋ ਗਏ ਨੇ ਇਹ ਲੜਾਈ ਵਿੱਢੀ ਨੂੰ, ਤੇ ਬਹੁਤ ਸਾਰੇ ਲੋਕਾਂ ਦੇ ਪੈਸੇ ਜਿਹੜੇ 20-20 ਲੱਖ ਰੁਪਈਆ ਸੀ, 30-30 ਲੱਖ ਰੁਪਈਆ, 15-15 ਲੱਖ ਰੁਪਏ ਲੋਕਾਂ ਦੇ ਕਢਾ ਕੇ ਦਿੱਤੇ, ਪਰ ਕਿਸੇ ਤੋਂ 1 ਰੁਪਈਆ ਵੀ ਅਸੀਂ ਲਿਆ ਨਹੀਂ ਕਦੇ। ਕਦੇ ਅਸੀਂ ਇਹ ਨਹੀਂ ਕਹਿ ਕੇ ਲਿਆ ਕਿ ਸਾਨੂੰ ਫੰਡ ਦਿਓ ਜਥੇਬੰਦੀ ਨੂੰ। ਇੱਥੇ ਵੀ ਹੁਣ ਜਿਹੜੀ ਲੜਾਈ ਲੜ ਰਹੇ ਹਾਂ ਅਸੀਂ, ਪਹਿਲਾਂ ਕੁਝ ਸਾਡੇ ਸਾਥੀ ਸੀਗੇ, ਉਹ ਸਾਰੇ ਪੀੜਤਾਂ ਤੋਂ ਕਦੀ ਹਜ਼ਾਰ ਹਜ਼ਾਰ, 2-2 ਹਜ਼ਾਰ ਇਕੱਠਾ ਕਰਕੇ ਵੀ ਅਸੀਂ ਸਾਂਝਾ ਖਰਚਾ ਕਰਾਂਗੇ, ਪਰ ਮੈਂ ਇੱਥੇ ਵੀ ਸਾਰਿਆਂ ਨੂੰ ਰੋਕਿਆ ਕਿ ਸਾਡੀ ਜਥੇਬੰਦੀ ਜਾਂ ਸਾਡੇ ਨਾਲ ਜਿੰਨੇ ਕੰਮ ਕਰਨਾ, ਅਸੀਂ ਕਿਸੇ ਤੋਂ ਪੈਸਾ ਨਹੀਂ ਲਵਾਂਗੇ, ਨਾ ਅਸੀਂ ਕਿਸੇ ਤੋਂ ਗੱਡੀ 'ਚ ਤੇਲ ਪਵਾਵਾਂਗੇ। ਅਸੀਂ ਆਪਦੀ ਲੜਾਈ ਆਪਦੇ ਸਿਰ ਲੜ ਰਹੇ, ਆਪਦੇ ਸਿਰ ਤੇ ਖਰਚਾ ਕਰਕੇ, ਆਪਦੇ ਪੱਲਿਓਂ ਖਰਚਾ ਕਰਕੇ ਅਸੀਂ ਪੀੜਤਾਂ ਦੀ ਲੜਾਈ ਲੜ ਰਹੇ ਹਾਂ। ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਕਹਿ ਰਹੇ ਹਾਂ ਕਿ ਅਸੀਂ ਕਿਸੇ ਤੋਂ ਪੈਸਾ ਨਾ ਲਿਆ, ਨਾ ਲਵਾਂਗੇ, ਪਰ ਅਸੀਂ ਲੋਕਾਂ ਦੇ ਪੈਸੇ ਖਾਤਿਆਂ ਦੇ ਵਿੱਚ ਪਵਾ ਕੇ ਫੇਰ ਸਾਹ ਲਵਾਂਗੇ। 27 ਸਤੰਬਰ ਦਾ ਸਾਡਾ ਪ੍ਰੋਗਰਾਮ ਹੈ, ਸਵੇਰੇ 10 ਵਜੇ YPS ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਵਿੱਚ ਇਕੱਠ ਕਰਕੇ ਇੱਥੋਂ 11 ਵਜੇ ਅਸੀਂ ਸੀਐਮ ਹਾਊਸ ਵੱਲ ਚਾਲੇ ਪਾਵਾਂਗੇ ਅਤੇ ਇਹ ਲੜਾਈ ਅਸੀਂ ਜਿੱਤ ਕੇ ਸਾਹ ਲਵਾਂਗੇ। ਹੁਣ
ਨਾਮੀ ਟਰੈਵਲ ਏਜੰਟਾਂ ਦੀ ਖਿਲਾਫਤ ਕਰਦਿਆਂ ਹੋਇਆਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ 27 ਸਤੰਬਰ ਦਾ, ਤੇ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਨਾਲ ਵੀ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਨੇ ਤੇ ਅਗਲੀ ਭੂਮਿਕਾ ਕੀ ਹੋ ਸਕਦੀ ਹੈ ਪ੍ਰਸ਼ਾਸਨ ਦੀ ਜਾਂ ਇਹਨਾਂ ਜਥੇਬੰਦੀਆਂ ਦੀ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਨਾਮੀ ਟਰੈਵਲ ਏਜੰਟਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਰੀਤ ਕੌੜਾ ਤੇ ਕੁਲਬੀਰ ਕੌੜਾ ਦੇ ਉੱਪਰ ਵੀ ਸੰਗੀਨ ਦੋਸ਼ ਲੱਗੇ ਨੇ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।